ਅੱਖਾਂ ਮੀਟੀਆਂ ਸੀ, ਕਿਸੇ ਅਗੰਮੀ ਰਸ ਵਿੱਚ ਗਈ ਸੀ। ਵਾਹਿਗੁਰੂ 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 ਦੀ ਧੁਨੀ ਚ ਡੁੱਬੀ। ਰਾਜਾ ਹੈਰਾਨ ਹੋ ਗਿਆ, ਰਹਿੰਦੇ ਮੇਰੇ ਦੇਸ਼ ਵਿੱਚ ਆ, ਮੈਂ ਇਸ ਦੇਸ਼ ਦਾ ਰਾਜਾ ਵਾਂ, ਮੇਰੇ ਕੰਨਾਂ 'ਚ ਪਹਿਲੀ ਵਾਰ ਆਵਾਜ਼ ਪਈ ਕਾਹਦੀ? ਹਾਂ, ਇਹ ਤੁਹਾਡਾ ਕਾਊਂਟ ਹੋ ਰਿਹਾ ਜੇ। ਜਿੰਨੀ ਵਾਰ ਮੇਰੀਆਂ ਬੱਚੀਆਂ, ਮੇਰੇ ਵੀਰ, ਤੁਸੀਂ ਵਾਹਿਗੁਰੂ ਕਹਿ ਰਹੇ ਹੋ ਨਾ, ਮਾਲਕ ਦੇ ਘਰ ਵਿੱਚ ਲਿਖਿਆ ਜਾ ਰਿਹਾ ਹੈ। ਏਕ ਬਾਰ ਜਿਨ ਤੁਮੇ ਸੰਭਾਰਾ, ਤੁਹਾਡੀ ਕਾਲ ਦੀ ਫਾਂਸੀ ਕੱਟੀ ਜਾ ਰਹੀ ਆ। ਜੋ ਕਲ ਕੋ ਇੱਕ ਬਾਰ ਧਿਆਏ ਹੈ ਤਾਂ ਕੇ ਕਾਲ, ਜਿਨ ਨਰ ਨਾਮ ਤੁਹਾਰੋ ਕਹਾ, ਦਾਰਦ ਦੁਸ਼ਟ ਦੋਖ ਤੇ। ਇਹ ਸਾਰਾ ਕੁਝ ਤੁਹਾਡੇ ਘਰੋਂ ਹਾਂ ਝਾੜੂ ਵੱਜ ਰਿਹਾ ਹੈ, ਗਰੀਬੀ ਨੂੰ, ਦੁੱਖਾਂ ਨੂੰ, ਕਲੇਸ਼ਾਂ ਨੂੰ, ਜਿੰਨੀ ਵਾਰ ਤੁਸੀਂ ਵਾਹਿਗੁਰੂ ਕਹਿੰਦੇ ਹੋ। ਬੀਬੀ ਰਾਣੀ ਨੂੰ ਵੇਖਿਆ, ਗਰੀਬ ਸਿੱਖ ਦੇ ਘਰ ਦੀ ਸੀ, ਇਸ ਤਰ੍ਹਾਂ ਚੌਂਕੜਾ ਮਾਰਿਆ, ਗੋਡਿਆਂ ਤੇ ਹੱਥ ਰੱਖਿਆ, ਆਪ ਰਸਨਾ ਬੰਦ ਹੈ, ਸਰੀਰ ਦੇ ਵਿੱਚੋਂ ਆਵਾਜ਼ ਆ ਰਹੀ ਵਾਹਿਗੁਰੂ ਦੀ। ਵੇਂਹਦਾ ਰਿਹਾ, ਵੇਂਹਦਾ ਰਿਹਾ, ਵਿਸਮਾਦ ਹੋ ਗਿਆ। ਕੁਝ ਸਮੇਂ ਬਾਅਦ ਪਤਾ ਲੱਗ ਰਿਹਾ ਨਾ ਜੀ, ਪਤਾ ਲੱਗ ਰਿਹਾ ਵੀਰ ਜੀ, ਉਹਦੇ ਖੰਭੇ ਨਾਲ ਬੈਠੇ ਹੋ, ਪਤਾ ਲੱਗ ਰਿਹਾ ਨਾ। ਕੁਝ ਸਮੇਂ ਬਾਅਦ ਤਾਂ ਨੇਤਰ ਚੁੱਕੇ ਤੇ ਉਸ ਬੱਚੇ ਦਾ ਬਾਪ ਬੈਠਾ, ਬਾਪ ਤੇ ਬਾਪ ਨੇ ਵੀ ਇਸ ਤਰ੍ਹਾਂ ਚੌਂਕੜਾ ਮਾਰਿਆ। ਤਿੰਨ ਪਰਿਵਾਰ ਦੇ ਜੀ ਨੇ, ਤਿੰਨਾਂ ਦੀ ਸੁਰਤ ਜੁੜੀ। ਕੀ ਜੁੜੀ? ਪਤਾ ਜੇ ਕੁਛ ਸੁਰਤ ਬਾਰੇ? ਅੱਛਾ, ਚਲੋ, ਜਿੰਦੀ ਜਿੰਦੀ ਰਹੋ, ਤੇਰੇ ਵਰਗੀਆਂ ਧੀਆਂ ਹੋਈਆਂ ਤੇ ਕੋਈ ਡਰ ਨਹੀਂ। ਸ਼ਬਦਾਂ ਦਾ ਤੇ ਪਤਾ ਹੋਵੇ। ਇਸ ਘਰ ਦੇ ਵਿੱਚ ਗੁਰੂ ਨਾਨਕ ਸਾਹਿਬ ਨੂੰ ਸਿੱਧਾਂ ਨੇ ਪੁੱਛਿਆ, ਤੇਰਾ ਮਾਂ ਪਿਓ ਕੌਣ ਆ? ਆਖੋ ਵਾਹਿਗੁਰੂ। ਕੀ ਪੁੱਛਿਆ? ਤੁਹਾਡਾ ਮਾਂ ਪਿਓ ਦਾ ਨਾਂ ਕੀ ਹੈ? ਤੇ ਪਿਤਾ ਜੀ ਨੇ, ਗੁਰੂ ਨਾਨਕ ਸਾਹਿਬ ਨੇ ਮਹਿਤਾ ਕਾਲੂ ਨਹੀਂ ਦੱਸਿਆ, ਮਾਤਾ ਤ੍ਰਿਪਤਾ ਨਹੀਂ ਦੱਸਿਆ। ਪੁੱਛਿਆ ਤੇਰਾ ਮਾਂ ਪਿਓ ਦਾ ਨਾਂ ਕੀ ਹੈ? ਤੇ ਧੰਨ ਗੁਰੂ ਨਾਨਕ ਸਾਹਿਬ ਕਹਿੰਦੇ ਪਿਤਾ ਹਮਾਰਾ ਸ਼ਬਦ ਗੁਰੂ। ਕੀ ਜੀ? ਹਰ ਆਪੇ ਮਾਤਾ ਆਪੇ ਪਿਤਾ। ਪਿਤਾ ਹਮਾਰਾ ਸ਼ਬਦ ਗੁਰੂ, ਸੁਰਤ ਹਮਾਰੀ ਮਾਤਾ। ਇੱਕ ਵਾਰ ਤੁਸੀਂ ਬੋਲੋਗੇ, ਪਿਤਾ ਹਮਾਰਾ ਸ਼ਬਦ ਗੁਰੂ ਤੇ ਸੁਰਤ ਹਮਾਰੀ, ਕੰਠ ਕਰ ਲਿਓ। ਸ਼ਬਦ ਮੇਰਾ ਬਾਪ ਹੈ, ਸੁਰਤ ਮੇਰੀ ਮਾਤਾ ਹੈ, ਮੈਂ ਸ਼ਬਦ ਸੁਰਤ ਦੇ ਵਿੱਚ ਰਹਿਣਾ। ਉਹਨੂੰ ਸਰਦਾਰ ਨੂੰ ਵੀ ਇਸ ਤਰ੍ਹਾਂ ਵੇਖਿਆ, ਸਰਦਾਰ ਦੇ ਸਰੀਰ ਦੇ ਵਿੱਚੋਂ ਵੀ ਲੱਕੜਹਾਰਾ ਸੀ, ਜੰਗਲ ਵਿੱਚੋਂ ਲੱਕੜੀਆਂ ਲੈ ਕੇ ਆਉਂਦਾ ਸੀ। ਉਹਦਾ ਵੀ ਸਰੀਰ ਇਸ ਤਰ੍ਹਾਂ ਪੱਥਰ ਵਾਂਗ ਹੋਇਆ, ਮਗਰ ਵਿੱਚੋਂ ਕੋਈ ਧੁਨੀ ਉੱਠ ਰਹੀ। ਕਾਹਦੀ? ਭੁੱਲ ਗਏ ਹੋ ਨਾ ਫਿਰ ਇੰਨੇ ਚਿਰ 'ਚ ਧੁਨੀ ਨਿਕਲ ਰਹੀ ਕਾਹਦੀ? ਵਾਹਿਗੁਰੂ। ਅਰਦਾਸ ਕਰੋ ਹਾਂ ਮੇਰੀਆਂ ਧੀਆਂ, ਅਰਦਾਸ ਕਰੋ ਹਾਂ ਮੇਰੇ ਬੱਚੇ ਵੀਰ ਗੁਰਸਿੱਖ ਮਲੇਸ਼ੀਆ ਦੀ ਸੰਗਤ, ਕਿਤੇ ਸਾਡਾ ਵੀ ਇਤਨਾ ਚੌਂਕੜਾ ਵੱਜ ਜਾਏ। ਸਾਡੀ ਵੀ ਭੁੱਖ ਆ ਸਾਚੇ ਨਾਮ ਕੀ ਲਾਗੇ, ਸਾਨੂੰ ਵੀ ਗਰੀਬ ਨਵਾਜ ਨਾਮ ਦੀ ਭੁੱਖ ਲੱਗ ਜਾਏ। ਅਜੇ ਪੈਸੇ ਦੀ ਭੁੱਖ ਲੱਗੀ, ਅਜੇ ਸ਼ੋਹਰਤ ਦੀ ਭੁੱਖ ਲੱਗੀ, ਅਜੇ ਨਾਮ ਕਮਾਉਣ ਦੀ ਭੁੱਖ ਲੱਗੀ। ਗੁਰੂ ਅੱਗੇ ਅਰਦਾਸ ਕਰੋ, ਗਰੀਬ ਨਵਾਜ ਰਹਿਰਾਸ ਵਿੱਚ ਰੋਜ਼ ਪੜ੍ਹਦਾ ਸਾਂ, ਅੱਜ ਗੱਲ ਦਾ ਪਤਾ ਲੱਗਾ ਨਾਮ ਦੀ ਵੀ ਭੁੱਖ ਲੱਗਦੀ ਆ, ਨਾਮ ਦੀ ਵੀ। ਤੇ ਜਿਸ ਤਰ੍ਹਾਂ ਰੋਟੀ ਖਾਣ ਤੋਂ ਬਿਨਾਂ ਚੈਨ ਨਹੀਂ ਨਾ ਆਉਂਦਾ, ਇਸ ਤਰ੍ਹਾਂ ਗੁਰਮੁਖ ਆਸ਼ਿਕ ਰੂਹਾਂ ਨੂੰ ਰਹਿਰਾਸ ਦੀ ਬਾਣੀ ਪੜ੍ਹਨ ਤੋਂ ਬਿਨਾਂ ਚੈਨ ਨਹੀਂ ਆਉਂਦਾ। ਰਾਤ ਨੂੰ ਪਾਸੇ ਵੱਜਦੇ, ਮੋਇ ਰੈਣ ਨਾ ਵਿਹਾਵੇ, ਨਹੀਂ ਰਾਤ ਲੰਘਦੀ, ਨਹੀਂ ਨੀਂਦ ਆਉਂਦੀ ਜਿੰਨਾ ਚਿਰ ਚੇਤਾ ਆ ਜਾਵੇ, ਹੈ ਮੇਰੀ ਇਹ ਜਿੰਦੇ, ਅੱਜ ਤੂੰ ਸੋਦਰ ਦੀ ਬਾਣੀ ਨਹੀਂ ਪੜ੍ਹੀ, ਅੱਜ ਤੂੰ ਆਪਣੇ ਗੁਰੂ ਦੇ ਅੱਗੇ ਹੱਥ ਜੋੜ ਕੇ ਕਿਹਾ ਹੀ ਨਹੀਂ, ਹਮਰੀ ਕਰੋ ਪੂਰਨ ਹੋਏ ਤਬ ਚਰਨਨ ਮਨ ਆਪਣਾ ਜਾਣ, ਹਮਰੇ ਦੁਸ਼ਟ ਆਪ ਹਾਥ ਦੇ। ਤੂੰ ਕਿਹਾ ਹੀ ਨਹੀਂ ਸੁਖੀ ਬਸੇ ਸੇਵਕ ਸਿੱਖ, ਤੂੰ ਕਿਹਾ ਹੀ ਨਹੀਂ ਮੋਰ ਰੱਛਾ ਨਿਜ ਕਰ ਦੇ ਕਰੀਐ ਸਭ ਬੈਰਨ ਕੋ। ਤੂੰ ਭੁੱਖ ਹੀ ਨਹੀਂ ਰੱਖੀ, ਪੂਰਨ ਹੋਏ ਹਮਾਰੀ ਆਸਾ, ਤੋਰ ਭਜਨ ਕੀ, ਤੋਰ ਭਜਨ ਕੀ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਆਹਾ ਮਹਾਰਾਜ ਭੁੱਖ ਲੱਗ ਜੇ। ਵਾਹਿਗੁਰੂ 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 ਵਾਹਿਗੁਰੂ। ਆਖੋ ਸਤਿਨਾਮ ਸ੍ਰੀ। ਇੱਕ ਸ਼ਬਦ ਆਪ ਜੀ ਪੜ੍ਹਦੇ ਹੋ ਜਪਜੀ ਸਾਹਿਬ ਦੇ ਵਿੱਚ ਆ, ਸਾਹਿਬ ਦਾ ਜਿਹਦਾ ਆਗਮਨ ਮਨਾਉਣ ਆਇਆ, ਭਇਆ ਆਨੰਦ ਜਗਤ ਵਿੱਚ ਕਲ ਤਾਰਨ ਗੁਰ। ਫਿਰ ਬੋਲੋ, ਭਇਆ ਆਨੰਦ ਜਗਤ ਵਿੱਚ ਕਲ ਤਾਰਨ ਜਗਤ ਤੇ ਗਰੀਬ ਨਵਾਜ ਤਾਰਨ ਆਏ। ਕੋਈ ਬੰਦੇ ਡੁੱਬ ਗਏ ਸੀ ਸਤਿਗੁਰੂ ਜੀ ਜਿਨ੍ਹਾਂ ਨੂੰ ਤੁਸੀਂ ਤਾਰਨ ਆਏ? ਸੁਰਤ ਡੁੱਬ ਗਈ ਸੀ ਵਿਕਾਰਾਂ 'ਚ, ਨਹੀਂ ਪਤਾ ਲੱਗਾ। ਕੋਈ ਬੰਦਾ ਨਹੀਂ ਸੀ ਡੁੱਬਾ, ਕੋਈ ਪਾਣੀ ਨਹੀਂ ਸੀ। ਆਪਾਂ ਇਸ ਤਰ੍ਹਾਂ ਦੀ ਫੋਟੋ ਬਣਾਉਂਦੇ ਆ, ਸ਼ਾਇਦ ਕਿਤੇ ਸ਼ਾਇਦ ਕਿਤੇ ਪਾਣੀ ਵਿੱਚ ਦੁਨੀਆ ਡੁੱਬੀ। ਨਹੀਂ ਨਹੀਂ ਨਹੀਂ, ਪੰਕਜ ਮੋਹ ਪਗ ਨਹੀਂ ਚਾਲੈ, ਹਮ ਦੇਖਾ ਸੁਰਤ ਡੁੱਬੀ ਪਈ। ਇਸ ਡੁੱਬੀ ਸੁਰਤ ਨੂੰ ਕਲ ਤਾਰਨ ਗੁਰੂ ਨਾਨਕ ਆਇਆ। ਇਹਨਾਂ ਡੁੱਬੀ ਸੁਰਤ ਵਾਲੇ ਲੋਕਾਂ ਨੂੰ ਵਿਸ਼ਿਆਂ ਵਿਕਾਰਾਂ, ਨਿੰਦਾ ਚੁਗਲੀ ਦੂਈ ਦਵੈ ਚੋਂ ਤਾਰਨ ਲਈ ਕੌਣ ਆਇਆ? ਕੀ ਬਣਾਇਆ ਜੀ? ਕਿਹੜੇ ਜਹਾਜ਼ ਤੇ ਚੜਾ ਲਿਆ? ਵਾਹਿਗੁਰੂ ਨਾਮ ਜਹਾਜ਼ ਹੈ, ਬੋਲੋ ਵਾਹਿਗੁਰੂ। ਚੜੇ ਸੋ ਉਤਰੇ, ਜਿਹੜਾ ਜਿਹੜਾ ਚੜ ਗਿਆ ਵਾਹਿਗੁਰੂ ਵਾਹਿਗੁਰੂ, ਚੜਾ ਦੋ ਸੁਰਤ ਨੂੰ, ਵਾਹਿਗੁਰੂ ਵਾਹਿ ਵਾਹਿਗੁਰੂ ਵਾਹਿਗੁਰੂ ਵਾਹਿ, ਆਖੋ ਸਤਨਾਮ ਸ੍ਰੀ ਵਾਹਿਗੁਰੂ। ਕਹਿਣ ਮੈਂ ਇਹ ਲੱਗਾ ਸਾਂ ਆਪ ਜੀ ਨੂੰ, ਮੇਰੀਆਂ ਧੀਆਂ ਵੀਰਾਂ ਗੁਰਸਿੱਖਾਂ ਨੂੰ, ਵੀ ਜਦੋਂ ਤੁਸੀਂ ਵਾਹਿਗੁਰੂ ਜਪਦੇ ਹੋ ਤੇ ਸਾਹਮਣੇ ਜਿੱਥੇ ਚੌਰ ਹੋ ਰਿਹਾ ਨਾ, ਇੱਥੋਂ ਕੋ ਤੁਹਾਨੂੰ ਵੇਖਣ ਡਿਆ ਹੈ, ਤੇ ਵੇਖ ਕੇ ਇੱਕ ਸ਼ਬਦ ਲਿਖਿਆ ਵਿਗਸੇ, ਪੜ੍ਹਦੇ ਹੋ? ਵੇਖੇ, ਇਹਦਾ ਅਰਥ ਇਹ ਬਣਦਾ ਹੈ ਵੇਖਦਾ ਹੈ, ਤੇ ਵਿਗਸੇ ਮੀਨਜ਼ ਖੁਸ਼ ਹੁੰਦਾ। ਮੇਰੀਆਂ ਧੀਆਂ ਇਸ ਟਾਈਮ ਤੇ ਚੁਗਲੀ ਨਹੀਂ ਕਰ ਰਹੀਆਂ। ਮੈਂ ਪਹਿਲੀ ਵਾਰ ਤੁਹਾਨੂੰ ਵੇਖਿਆ, ਤੁਸੀਂ ਮੈਨੂੰ ਵੇਖਿਆ, ਆਇਆ ਇੱਕ ਦੋ ਵਾਰ ਪਹਿਲੋਂ, ਆਖੋ ਵਾਹਿਗੁਰੂ। ਤੁਸੀਂ ਇਹ ਨਾ ਸੋਚਣਾ ਤੁਹਾਨੂੰ ਕਿਸ ਤਰ੍ਹਾਂ ਪਤਾ ਅਸੀਂ ਚੁਗਲੀ ਕਰਦੇ ਹਾਂ। ਇਹ ਬੰਦੇ ਦੀ ਬਹੁਤ ਵੱਡੀ ਕਮੀ ਆ। ਸਾਰਾ ਦਿਨ ਕੁਝ ਬੋਲਦਾ ਤੇ ਰਹਿੰਦਾ, ਮਗਰ ਬੋਲਤ ਬੋਲ ਅਜਾਏ ਹੈ। ਬੋਲਤ ਬੋਲ ਅਜਾਏ ਦਾ ਹੁੰਦਾ ਫਾਲਤੂ ਬੋਲੀ ਜਾਂਦਾ। ਫੇਸਬੁੱਕ ਦੀਆਂ ਗੱਲਾਂ, ਯੂਟਿਊਬ ਦੀਆਂ ਗੱਲਾਂ, ਫਲਾਣੇ ਦੀਆਂ ਗੱਲਾਂ, ਢਿੰਗੜੇ ਦੀਆਂ ਗੱਲਾਂ। ਉਦੋਂ ਗੁਰੂ ਤੁਹਾਡੇ ਮੂੰਹ ਵੱਲ ਨਹੀਂ ਵੇਂਹਦਾ। ਜਦੋਂ ਤੁਸੀਂ ਕਦੀ ਸੰਗਤ ਵਿੱਚ ਬਹਿ ਕੇ ਵਾਹਿਗੁਰੂ ਦਾ ਨਾਮ ਜਪਦੇ ਹੋ ਤੇ ਉੱਥੇ ਬੈਠਾ ਮੇਰਾ ਸਤਿਗੁਰੂ ਤੁਹਾਡੇ ਮੂੰਹ ਵੱਲ ਵੇਂਹਦਾ ਹੈ। ਮੂੰਹ ਵੱਲ ਵੇਖ ਕੇ ਦੁਖੀ ਨਹੀਂ ਹੁੰਦਾ। ਵਿਗਸੈ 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 ਮੰਦੇ ਖਿੜਦਾ ਹੈ। ਗੁਰੂ ਖਿੜਦਾ ਹੈ, ਮੇਰੀ ਔਲਾਦ ਚੰਗੇ ਪਾਸੇ ਤੁਰ ਪਈ। ਤੁਹਾਡਾ ਇੱਕ ਬੱਚਾ ਇਮਤਿਹਾਨ ਦੇਣ ਲਈ ਤਿਆਰੀ ਕਰ ਰਿਹਾ, ਤੁਸੀਂ ਰਾਤ ਉੱਠ ਕੇ ਉਹਦੇ ਕਮਰੇ 'ਚ ਗਏ ਹੋ, ਆਖੋ ਵਾਹਿਗੁਰੂ, ਗੱਜ ਕੇ ਬੋਲੋ ਨਾ। ਤੁਸੀਂ ਰਾਤ ਉੱਠ ਕੇ ਉਹਦੇ ਕਮਰੇ 'ਚ ਗਏ ਹੋ, ਉਹ ਜਾਂਦੇ ਨੂੰ ਫੋਨ ਖੇਡਣ ਡਿਆ ਟੈਲੀਫੋਨ ਦੇ ਉੱਤੇ, ਤੁਹਾਡਾ ਮਨ ਕਿੰਨਾ ਦੁਖੀ ਹੁੰਦਾ ਹੈ।
ਤੁਸੀਂ ਵੀ ਤੇ ਉਹਦੇ ਬੱਚੇ ਹੋ। ਜਦੋਂ ਚੌਵੀ ਘੰਟੇ ਫੋਨ ਦੇ ਉੱਤੇ ਲੱਗੇ ਹੋ, ਦੁਖੀ ਹੁੰਦਾ ਹੈ ਗੁਰੂ। ਜਿੱਦਣ ਤੁਸੀਂ ਕਿਤੇ ਨਾਮ ਜਪਦੇ ਹੋ ਅੱਧੀ ਰਾਤ, ਗੁਰੂ ਤੁਹਾਨੂੰ ਵੇਖਦਾ ਹੈ, ਜਾਂ ਇੱਥੇ ਸੰਗਤ 'ਚ ਬੈਠਿਆ ਵੇਖੈ ਵਿਗਸੈ ਕਰ ਵਿਚਾਰ, ਵਿਚਾਰ ਕਰਕੇ ਕਹਿੰਦਾ ਹੁਣ ਮੇਰਾ ਪੁੱਤ ਪਾਸ ਹੋ ਜਾਊ, ਹੁਣ ਮੇਰਾ ਪੁੱਤ ਉੱਥੇ ਪਹੁੰਚ ਜਾਊਗਾ, ਗੋਬਿੰਦ ਮਿਲਣ ਕੀ ਇਹ ਤੇਰੀ, ਇਹ ਪਹੁੰਚ ਜਾਊਗਾ ਮੰਜ਼ਿਲ ਦੇ ਉੱਤੇ। ਖੁਸ਼ ਹੁੰਦਾ ਹੈ ਬਾਪੂ। ਉਹਨਾਂ ਨੇ ਤਿੰਨਾਂ ਨੇ ਚੌਂਕੜਾ ਮਾਰਿਆ ਸੀ, ਪਤਾ ਲੱਗ ਗਿਆ ਮੈਂ ਫੇਰ ਮੁੜ ਕੇ ਉੱਥੇ ਆਇਆ ਜੇ। ਕਿੱਥੇ? ਉਹ ਇੱਕ ਸਿੱਖ, ਉਹਦਾ ਬੱਚਾ, ਉਹਦੇ ਘਰ ਵਾਲੀ ਤੇ ਆਪ ਸਰਦਾਰ ਜੀ ਇਸ ਤਰ੍ਹਾਂ ਬੈਠੇ। ਘਰ ਜਾ ਕੇ ਮੇਰੀਆਂ ਧੀਆਂ ਆ ਬੱਚੇ ਜਿਨ੍ਹਾਂ ਦੇ ਸਰੀਰ ਰੋਗੀ ਨਹੀਂ, ਜਿਨ੍ਹਾਂ ਦੇ ਸਰੀਰ ਰੋਗੀ ਉਹਨਾਂ ਕੋਲ ਚੌਂਕੜਾ ਨਹੀਂ ਵੱਜਦਾ। ਜੇ ਤੁਸੀਂ ਕਦੀ ਅਰਦਾਸ ਕਰੋ ਗਰੀਬ ਨਵਾਜ ਰੋਗੀ ਕਾ ਪ੍ਰਭ ਖੰਡੋ ਰੋਗ, ਬੋਲੋ ਭਲਾ ਰੋਗੀ ਕਾ ਪ੍ਰਭ ਖੰਡੋ, ਤੇ ਗੁਰੂ ਤੁਹਾਨੂੰ ਵੀ ਇਸ ਤਰ੍ਹਾਂ ਚੌਂਕੜੇ ਮਰਵਾ ਸਕਦਾ ਹੈ। ਗੁਰੂ ਸਮਰੱਥ ਹੈ। ਪਿੰਗਲ ਪਰਬਤ ਪਾਰ ਪਰੇ ਦੀ ਗੱਲ ਕਰ ਦਿੰਦਾ ਗੁਰੂ, ਪਿੰਗਲੇ ਨੂੰ ਪਹਾੜੀਆਂ ਤੇ ਚੜਾ ਦਿੰਦਾ, ਪਿੰਗਲੇ ਨੂੰ ਸਮੁੰਦਰਾਂ ਤੋਂ ਪਾਰ ਕਰ ਦਿੰਦਾ। ਇੰਨੀ ਸਮਰੱਥਾ ਦਾ ਮਾਲਕ ਆ। ਜੇ ਤੁਹਾਡੀ ਇੱਛਾ ਹੋਵੇ ਮੇਰੇ ਮਾਲਕ ਮੈਨੂੰ ਇੰਨਾ ਕੁ ਅਰੋਗ ਕਰ ਦੇ, ਮੈਂ ਸੰਗਤ ਚ ਵੇਖ ਕੇ ਇਸ ਤਰ੍ਹਾਂ ਬੈਠਿਆ ਕਰਾਂ। ਪ੍ਰਭ ਕੀ ਉਸਤਤ ਕਰੋ ਸੰਤ ਮੀਤ ਸਾਵਧਾਨ। ਖੈਰ ਜਦੋਂ ਤਿੰਨਾਂ ਦੇ ਇਸ ਤਰ੍ਹਾਂ ਚੌਂਕੜੇ ਵੱਜੇ ਵੇਖੇ, ਰਾਜਾ ਸੋਚਦਾ ਸੀ ਇਸ ਤਰ੍ਹਾਂ ਕਰਕੇ ਖਲੋਤਾ, ਨਾ ਮੇਰੀ ਰਾਣੀ ਇਸ ਤਰ੍ਹਾਂ ਬਹਿੰਦੀ, ਨਾ ਮੈਂ ਇਸ ਤਰ੍ਹਾਂ ਬਹਿਣਾ। ਪੰਜ ਸਾਲ ਦਾ ਮੇਰਾ ਵੀ ਪੁੱਤ ਹੈਗਾ, ਕਦੀ ਮੈਂ ਉਹਨੂੰ ਇਸ ਤਰ੍ਹਾਂ ਬੈਠਾ ਨਹੀਂ ਵੇਖਿਆ, ਕਦੀ ਉਹਦੇ ਸਰੀਰ ਦੇ ਵਿੱਚੋਂ ਇਹ ਧੁਨੀ ਨਹੀਂ ਸੁਣੀ ਵਾਹਿਗੁਰੂ ਵਾਹਿਗੁਰੂ। ਜੁੜ ਕੇ ਜਪੋ, ਆਨੰਦ ਆਵੇ। ਵਾਹਿਗੁਰੂ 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 ਵਾਹਿਗੁਰੂ। ਥੋੜੀ ਜਿਹੀ ਐਨਰਜੀ ਹੋਰ ਲਾਓ। ਆ।
ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਇਹ ਜਿਹੜੀ ਸਾਖੀ ਤੁਸੀਂ ਸੁਣ ਰਹੇ ਹੋ, ਸਾਖੀ ਦਾ ਮਤਲਬ ਹੁੰਦਾ ਸਿੱਖਿਆ। ਸਾਖੀ ਦਾ ਮਤਲਬ ਪਤਾ ਸੀ ਕਿ ਨਹੀਂ? ਸਾਖੀ ਦੇ ਅੱਖਰੀ ਅਰਥ ਕੀ ਨੇ? ਸਿੱਖਿਆ। ਸਾਖੀ ਦੇ ਵਿੱਚੋਂ ਜੋ ਸਾਖੀ ਸੁਣਦੇ ਹੋ ਉਹਦੇ ਵਿੱਚੋਂ ਕੁਝ ਸਿੱਖਿਆ ਲੈਣ ਨੂੰ ਸੁਣੀਦੀ, ਉਹਦੇ ਵਿੱਚ ਕੋਈ ਮੈਸੇਜ ਹੁੰਦਾ ਹੈ। ਇਹਦੇ ਵਿੱਚ ਵੀ ਕੋਈ ਮੈਸੇਜ ਆ। ਇੱਕ ਬੱਚਾ, ਇੱਕ ਉਹਦੀ ਮਾਂ, ਇੱਕ ਉਹਦਾ ਪਿਓ ਚੌਂਕੜਾ ਮਾਰ ਕੇ ਬੈਠੇ ਨੇ। ਰਾਜਾ ਵੇਂਹਦਾ ਰਿਹਾ, ਵੇਂਹਦਾ ਰਿਹਾ, ਵੇਂਹਦਾ ਰਿਹਾ। ਦਿਲ ਨਹੀਂ ਸੀ ਕਰਦਾ ਮੁੜਨ ਨੂੰ, ਦਿਨ ਚੜ੍ਹ ਰਿਹਾ ਸੀ। ਆਪਣੇ ਰਾਜ ਭਾਗ ਵੱਲ ਨੂੰ ਜਾਣ ਨੂੰ ਦਿਲ ਨਹੀਂ ਸੀ ਕਰਦਾ। ਪਹਿਲੀ ਵਾਰ ਵੇਖਿਆ ਸੀ ਜਿਨੀ ਨਾਮ ਧਿਆਇਆ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਪਹਿਲੀ ਵਾਰ ਐਸੇ ਦਰਸ਼ਨ ਹੋਏ ਸੀ। ਬੜੇ ਵਪਾਰੀ ਵੇਖੇ, ਬੜੇ ਚਾਤਰ ਵੇਖੇ, ਮਗਰ ਨਾਮ ਜਪਣ ਵਾਲਾ ਅੱਜ ਬੋਲੋ ਪਹਿਲੀ ਵਾਰ ਵੇਖਿਆ। ਅਰਦਾਸ ਕਰੋ ਤੁਹਾਨੂੰ ਵੀ ਮਿਲੇ ਕੋਈ। ਅਰਦਾਸ ਕਰੋ ਮੇਰੀਆਂ ਭੈਣਾਂ, ਮੇਰੇ ਵੀਰ ਗੁਰਸਿੱਖ ਰੋਜ਼ ਅਰਦਾਸ ਵਿੱਚ ਕਹਿੰਦੇ ਸੇਈ ਗੁਰਮੁਖ ਪਿਆਰੇ ਮੇਲੋ, ਜਿਨ੍ਹਾਂ ਦੇ ਮੂੰਹ ਵਾਲੀ ਵੇਖਿਆ ਮੂੰਹ ਦੇ ਵਿੱਚੋਂ ਵਾਹਿਗੁਰੂ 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 ਬਾਰ-ਬਾਰ ਕਹਿਣਾ ਪੈਂਦਾ। ਥੋੜੀ ਐਨਰਜੀ ਸਾਰੀ ਲਾਓਗੇ ਮਨ ਜੁੜ ਜੂ। ਵਾਹਿਗੁਰੂ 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 ਵਾਹਿਗੁਰੂ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਉਹ ਤਿੰਨਾਂ ਵੱਲ ਵੇਖਿਆ, ਪਹਿਲੀ ਵਾਰ ਅਚੰਭੇ ਚ ਆ ਗਿਆ, ਵਿਸਮਾਦ ਹੋ ਗਿਆ। ਘਰ ਨੂੰ ਜਾਣ ਨੂੰ ਦਿਲ ਨਹੀਂ ਸੀ ਕਰਦਾ। ਉਹਦੇ ਵੇਂਹਦਿਆਂ ਵੇਂਹਦਿਆਂ ਪੰਜ ਸਾਲ ਦੇ ਬੱਚੇ ਨੇ ਇਸ ਤਰ੍ਹਾਂ ਆਪਣੀਆਂ ਅੱਖਾਂ ਤੇ ਹੱਥ ਫੇਰਿਆ, ਸਮਝ ਰਹੇ ਹੋ ਜੀ, ਅੱਖਾਂ ਤੇ, ਤੇ ਆਖਿਆ ਵਾਹਿਗੁਰੂ ਤੇਰਾ ਸ਼ੁਕਰ ਹੈ, ਤੂੰ ਮੇਰੇ ਮੂੰਹ ਚੋਂ ਵਾਹਿਗੁਰੂ ਕਢਾਇਆ ਤੇਰਾ। ਬੱਚੇ ਨੇ ਕਿਹਾ, ਪੰਜ ਸਾਲ ਦੇ ਬੱਚੇ ਨੇ।